Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ facebook ਦਾ ਪੇਜ ਬਣਾਇਆ ਸੀ, ਉਸ ਤੋਂ ਬਾਅਦ ਸੁਜੈਸ਼ਨ ਮੰਗੀਆਂ ਸੀ ਲੋਕਾਂ ਦੀਆਂ, ਪਰ ਜ਼ਿਆਦਾਤਰ ਜਿਹੜੀਆਂ ਸੁਜੈਸ਼ਨ ਨੇ ਉਹ ਕਾਫੀ ਨੈਗੇਟਿਵ ਆਈਆਂ ਨੇ। ਕੁਝ ਲੋਕਾਂ ਨੇ ਇੱਥੋਂ ਤੱਕ ਕਿਹਾ ਕਿ ਅਕਾਲੀ ਦਲ ਨੂੰ ਸਰਕਾਰ ਛੱਡ ਦੇਣੀ ਚਾਹੀਦੀ ਹੈ। ਸਾਡੇ ਨਾਲ Maheshinder Grewal Akali ਦਲ ਦੇ ਸੀਨੀਅਰ ਲੀਡਰ ਨੇ। ਗਰੇਵਾਲ ਸਾਹਿਬ, ਇਸ ਤਰ੍ਹਾਂ ਕਿਉਂ ਹੋਇਆ? ਵਿਧਾਨ ਸਭਾ ਦੇ ਅੰਦਰ ਅਕਾਲੀ ਦਲ ਨੂੰ ਬਹੁਤ ਚੰਗਾ ਰਿਸਪਾਂਸ ਮਿਲਿਆ ਸੀ, ਦੁਬਾਰਾ ਸਰਕਾਰ ਬਣਾਈ, ਹਿਸਟਰੀ ਕ੍ਰੀਏਟ ਕੀਤੀ, ਹੁਣ ਕੀ ਹੋ ਗਿਆ ਕਿ ਲੋਕ ਇੰਨੇ ਖਿਲਾਫ ਹੋ ਗਏ?
ਦੇਖੋ, ਪਹਿਲੀ ਤਾਂ ਗੱਲ ਮੈਂ ਇਸ ਗੱਲ ਨਾਲ ਸਹਿਮਤ ਨਹੀਂ ਲੋਕ ਖਿਲਾਫ ਹੋਏ। ਪਿਛਲੀ ਪਾਰਲੀਮੈਂਟ ਵੇਲੇ ਸ਼੍ਰੋਮਣੀ ਅਕਾਲੀ ਦਲ ਦੀਆਂ ਚਾਰ ਤੇ ਇੱਕ ਭਾਰਤੀ ਜਨਤਾ ਪਾਰਟੀ ਦੀ ਸੀਟ ਸੀ। ਇਸ ਵਾਰੀ ਸ਼੍ਰੋਮਣੀ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦੀਆਂ ਛੇ ਸੀਟਾਂ, ਜਦ ਕਿ ਕਾਂਗਰਸ ਅੱਠਾਂ ਤੋਂ ਕੁੱਲ ਤਿੰਨ ਤੇ ਰਹਿ ਗਈ। ਠੀਕ ਆ, ਇੱਕ ਉਭਾਰ ਆਪ ਦਾ ਆਇਆ ਸੀਗਾ, ਉਹਦੇ ਨਾਲ ਜਿੰਨੀ ਸਾਨੂੰ ਉਮੀਦ ਸੀ ਓਨੀ ਜਿੱਤ ਨਹੀਂ ਪ੍ਰਾਪਤ ਹੋ ਸਕੀ। ਅਸੀਂ ਸੋਚਦੇ ਸੀ ਕਿ ਦਸ ਦੀਆਂ ਦਸ ਲਵਾਂਗੇ।
ਪਰ ਵੋਟ ਸ਼ੇਅਰ ਗਰੇਵਾਲ ਸਾਹਿਬ, ਬਹੁਤ ਵੱਡਾ ਵੋਟ ਸ਼ੇਅਰ ਘਟਿਆ ਹੈਗਾ, ਤੁਹਾਨੂੰ ਵੀ ਪਤਾ ਇਸ ਗੱਲ।
ਉਹ ਠੀਕ ਆ, ਉਹ ਕਿਸੇ ਗੱਲੋਂ ਦਰੁਸਤ ਹੈ, ਪਰ ਉਹਦਾ ਜਿਹੜਾ ਹੈਗਾ ਮੈਂ ਸਮਝਦਾ ਕੋਈ ਬਾਹਲਾ ਡੂੰਘਾ ਕਾਰਨ ਨਹੀਂ। ਬਾਕੀ ਜਿਹੜੀ ਤੁਸੀਂ facebook ਵਾਲੀ ਗੱਲ ਕੀਤੀ ਹੈ, ਮੈਂ ਇਹਦੇ 'ਚ ਤੁਹਾਨੂੰ ਦੱਸਣਾ ਚਾਹੁੰਦਾ ਕਿ ਲੋਕਾਂ ਦੇ ਵਿਊ ਉਭਾਰ ਸੁਣ ਲੈਣੇ ਚਾਹੀਦੇ ਆ, ਤੇ ਡੈਮੋਕ੍ਰੇਸੀ ਵਿੱਚ ਜਿਹੜੀ ਡਿਸੈਂਟ ਆ ਜਦ ਉਹ ਆਉਂਦੀ ਹੈ ਸਾਹਮਣੇ, ਉਹਦੇ ਵਿੱਚ ਕਈ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਦਰੁਸਤ ਵੀ ਕੀਤੀਆਂ ਜਾ ਸਕਦੀਆਂ ਨੇ। ਕੁਝ ਲੋਕਾਂ ਦਾ ਤਾਂ ਵਿਰੋਧ ਵਿਰੋਧ ਦੇ ਤੌਰ ਤੇ ਹੁੰਦਾ, ਉਹ ਚੀਜ਼ ਤੇ ਕੋਈ ਦੇ ਪਰਵਾਹ ਨਹੀਂ ਕਰਨੀ ਚਾਹੀਦੀ, ਪਰ ਕੁਝ ਸੁਝਾਅ ਹੁੰਦੇ ਆ ਜਿਹੜੇ ਵਿਰੋਧ ਦੇ ਰੂਪ 'ਚ ਆਏ ਹੁੰਦੇ ਆ, ਉਹਨਾਂ ਨੂੰ ਦੇਖ ਕੇ ਦਰੁਸਤ ਵੀ ਕਰਨਾ ਚਾਹੀਦਾ।
ਤੁਹਾਨੂੰ ਲੱਗਦਾ ਨਹੀਂ ਸੱਤ ਸਾਲ ਪਹਿਲਾਂ ਹੀ ਇਹ ਸੁਝਾਅ ਲੈ ਲੈਣੇ ਚਾਹੀਦੇ ਸੀ ਤਾਂ ਚੰਗਾ ਹੁੰਦਾ? ਅਗਰ ਸੱਤ ਸਾਲ ਪਹਿਲਾਂ ਸੁਖਬੀਰ ਜੀ facebook ਦੇ ਉੱਤੇ ਆਉਂਦੇ ਜਦੋਂ ਆਏ ਆਏ ਸੀ ਨਵੇਂ, ਤੇ ਚੰਗੀ ਗੱਲ ਸੀ ਉਹ facebook ਤੇ ਆ।
ਨਹੀਂ, ਦੇਖੋ, ਮੇਰਾ ਖਿਆਲ ਸੁਖਬੀਰ ਸਿੰਘ ਬਾਦਲ ਤਾਂ ਸ਼ਾਇਦ ਉਦੋਂ ਵੀ ਚਾਹੁੰਦੇ ਹੋਣ, ਪਰ ਅਕਾਲੀ ਦਲ ਇਸ ਗੱਲ ਦਾ ਧਾਰਨੀ ਸੀਗਾ ਕਿ ਮੇਨਲੀ ਉਸ ਵੇਲੇ ਰੂਰਲ ਵੋਟ ਬੈਂਕ ਆ ਅਕਾਲੀ ਦਲ ਦਾ, ਤੇ ਲੋਕ ਬਹੁਤੇ ਸੁਚੇਤ ਨਹੀਂ ਗੇ ਤੇ facebook ਤੇ ਜਿਹੜਾ ਤੁਹਾਡਾ ਦੂਸਰਾ ਨੈੱਟ ਆ ਇਹਨਾਂ ਨੂੰ ਬਹੁਤਾ ਯੂਜ਼ ਨਹੀਂ ਕਰਦੇ। ਪਰ ਇਸ ਇਲੈਕਸ਼ਨ 'ਚ ਵੀ ਦੇਖਿਆ ਗਿਆ ਕਿ ਸੋਸ਼ਲ ਮੀਡੀਆ ਦਾ ਬੜਾ ਵੱਡਾ ਰੋਲ ਸੀਗਾ ਤੇ ਉਸ ਕਰਕੇ ਕੀਤਾ ਹੈਗਾ। ਤੇ ਮੈਂ ਇੱਕ ਗੱਲ ਬੜੀ ਤੁਹਾਨੂੰ ਸਪਸ਼ਟ ਕਹਿ ਦਿੰਦਾ, ਸਰਦਾਰ ਸੁਖਬੀਰ ਸਿੰਘ ਬਾਦਲ ਨੇ ਪਿਛਲੇ ਕੁਝ ਦਿਨਾਂ ਵਿੱਚ ਲੀਡਰਸ਼ਿਪ ਨਾਲ ਵੀ ਗੱਲਾਂ ਕੀਤੀਆਂ, ਉਹ ਪੂਰਨ ਤੌਰ ਤੇ ਸੁਚੇਤ ਹੈ ਤੇ ਸਰਕਾਰ ਵੀ ਪੂਰਨ ਤੌਰ ਤੇ ਸੁਚੇਤ ਹੈ। ਇਸ ਗੱਲ ਨੂੰ ਪੂਰੀ ਜ਼ਿੰਮੇਵਾਰੀ ਨਾਲ ਜਿਹੜੀਆਂ ਕਮੀਆਂ ਪੇਸ਼ੀਆਂ ਲੋਕ ਸਾਡੇ ਧਿਆਨ ਚ ਲਿਆਉਣਗੇ ਉਹਨਾਂ ਨੂੰ ਦਰੁਸਤ ਕੀਤਾ।
ਤੁਹਾਨੂੰ ਲੱਗਦਾ ਕਿ ਸੋਸ਼ਲ ਮੀਡੀਆ ਦੋ ਹਜ਼ਾਰ ਸਤਾਰਾਂ 'ਚ ਇੱਕ ਵਾਰ ਫਿਰ ਤੁਹਾਡੀ ਸਰਕਾਰ ਬਣਾਏਗਾ? ਕਿਉਂਕਿ ਨਵਾਂ ਐਕਸਪੈਰੀਮੈਂਟ ਕੀਤਾ ਕਿ ਸੋਸ਼ਲ ਮੀਡੀਆ ਦੇ ਜ਼ਰੀਏ ਲੋਕਾਂ ਨੂੰ ਸੁਣਿਆ ਜਾਵੇ, ਸੁਣਦੇ ਦਾ ਮਤਲਬ ਲੋਕਾਂ ਨੂੰ ਕਿਤੇ ਨਾ ਕਿਤੇ ਸੁਣਨੋਂ ਹਟ ਗਿਆ ਸੀ ਅਕਾਲੀ ਦਲ।
ਸਰਕਾਰ ਦੇਖੋ, ਦੋ ਹਜ਼ਾਰ ਸਤਾਰਾਂ ਵਿੱਚ ਪੰਜਾਬ ਦੇ ਲੋਕ ਫੇਰ ਫਤਵਾ ਸ਼੍ਰੋਮਣੀ ਅਕਾਲੀ ਦਲ ਦੇ ਹੱਕ 'ਚ ਦੇਣਗੇ, ਕਿਉਂਕਿ ਮੈਂ ਸਮਝਦਾ ਹੈਗਾ ਕਿ ਕਈ ਫੈਕਟਰ ਸੀਗੇ ਜਿਹੜੀਆਂ ਗੱਲਾਂ ਵਿੱਚ ਅਸੀਂ ਸੋਸ਼ਲ ਮੀਡੀਆ ਦੇ ਮੀਟ ਨਹੀਂ ਕਰ ਸਕੇ। ਨਹੀਂ ਤਾਂ ਤੁਸੀਂ ਦੇਖਿਆ ਕਿ ਜਿਵੇਂ ਸੈਂਟਰ ਵਿੱਚ ਮੋਦੀ ਸਾਹਿਬ ਦੀ ਜੋ ਕੰਪੇਨ ਚੱਲੀ ਆ, ਕਿੰਨੀ ਨੈਗੇਟਿਵਿਟੀ ਸੀ ਉਹਨਾਂ ਦੀ, ਪਰ ਉਹ ਮੀਡੀਆ ਨੇ ਮੀਟ ਕਰ ਲਈ, ਜਿਹਦੇ 'ਚ ਸਾਡੀ ਥੋੜ੍ਹੀ ਜਿਹੀ ਢਿੱਲ ਰਹਿ ਗਈ। ਇਹਨੂੰ ਗੱਲ
ਪਰ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਬੁੱਧਵਾਰ ਨੂੰ ਹੁਣ ਉਹਨਾਂ ਨੇ ਕਿਹਾ ਉਹ ਦਫ਼ਤਰ ਬੈਠਿਆ ਕਰਨਗੇ, ਇਹ ਫੈਸਲਾ ਵੀ ਸੱਤ ਸਾਲਾਂ 'ਚ ਕਿਉਂ ਨਹੀਂ ਲਿਆ ਗਾ?
ਨਹੀਂ, ਅੱਗੇ ਕਿਸੇ ਨੇ ਇੰਨੀ ਇੱਛਾ ਹੀ ਨਹੀਂ ਸੀ ਪ੍ਰਗਟ ਕੀਤੀ ਤੇ ਲੋਕ ਮਿਲਦੇ ਸੀਗੇ। ਹੁਣ ਆਰਗੇਨਾਈਜ਼ ਕੀਤਾ ਕੰਮ, ਫੈਸਲਾ ਤਾਂ ਇਹ ਪਹਿਲਾਂ ਦਾ ਹੀ ਆ ਲੋਕਾਂ ਨੂੰ ਮਿਲਣ ਦਾ, ਪਰ ਉਹਨੂੰ ਆਰਗੇਨਾਈਜ਼ ਕਰ ਲਿਆ, ਇੱਕ ਡਿਸਪਲਿਨ ਚ ਲੈ ਆਂਦਾ ਕਿ ਆਹ ਦਿਨ ਹੀ ਨਿਸ਼ਚਿਤ ਕਰਤਾ ਹੈਗਾ ਲੋਕਾਂ ਦੇ ਮਿਲਣ ਲਈ। ਲੋਕਾਂ ਤੋਂ ਤਾਂ ਅੱਗੇ ਵੀ ਅਕਾਲੀ ਦਲ ਕਦੇ ਪਰੇ ਨਹੀਂ ਰਿਹਾ।
ਸੋ ਇਹ ਸਨ Maheshinder Grewal, ਜੋ ਕਹਿ ਰਹੇ ਨੇ ਕਿ ਅਕਾਲੀ ਦਲ ਕਦੇ ਲੋਕਾਂ ਤੋਂ ਦੂਰ ਨਹੀਂ ਰਿਹਾ। ਪਰ ਸਭ ਤੋਂ ਵੱਡੀ ਗੱਲ ਇਹ ਹੈਗਾ ਕਿ ਪਹਿਲਾਂ ਅਕਾਲੀ ਦਲ ਨੂੰ ਲੱਗਦਾ ਸੀ ਕਿ ਰੂਰਲ ਵੋਟ ਬੈਂਕ ਆ, ਪੇਂਡੂ ਵੋਟ ਬੈਂਕ ਆ, ਪਰ ਹੁਣ ਲੱਗਦਾ ਕਿ ਸੋਸ਼ਲ ਮੀਡੀਆ ਦੇ ਜ਼ਰੀਏ ਨਵੇਂ ਯੂਥ ਨੂੰ, ਨਵੇਂ ਜਿਹੜੇ ਵੋਟ ਬੈਂਕ ਨੂੰ ਵੀ ਪ੍ਰਭਾਵਿਤ ਕਰਨ ਦੀ ਲੋੜ ਆ। Yadvinder Singh, A B P news, Chandigarh.